ਬਾਘੇ ਵਾਲਾ ਤੁਸੀਂ ਦੇਖਿਆ ਸੀ?
ਬਾਘੇ ਵਾਲਾ ਤਾਂ ਵੇਖਿਆ ਸੀ, ਮੋਗਾ ਨਹੀਂ ਵੇਖਿਆ।
ਮੋਗਾ ਨਹੀਂ ਦੇਖਿਆ?
ਨਾ।
ਬਾਬਾ ਜੀ, ਕਿੱਥੇ ਰਹਿੰਦੇ ਸੀ?
ਰੋਡੇ।
ਰੋਡੇ। ਰੋਡੇ। ਰੋਡੇ ਦੇ ਆਸੇ-ਪਾਸੇ ਕਿਹੜੇ ਪਿੰਡ ਸੀ ਹੋਰ?
ਲੰਡੇ ਵਾਲਾ, ਆਪਣਾ ਸਮਾਲਸਰ, ਬਾਘੇ ਵਾਲਾ।
ਬਾਘੇ ਵਾਲਾ।
ਤੇ ਆਪਣਾ ਕੀ ਆ ਵੀ ਭਲੂਰ, ਡੇਮਰੂ।
ਅੱਛਾ।
ਇਹ ਨਾਲ ਨਾਲ ਪਿੰਡ ਲੱਗਦੇ ਸੀ ਸਾਰੇ।
ਅੱਛਾ।
ਜੀ ਹਾਂ।
ਜਿਹੜਾ ਪਿਛਲਾ ਪਿੰਡ ਸੀ ਤੁਹਾਡਾ, ਇਹ ਕਿਹੜੇ ਸ਼ਹਿਰ ਦੇ ਲਾਗੇ ਪੈਂਦਾ ਸੀ?
ਹਾਂ। ਇਹ ਮੋਗੇ ਦੇ।
ਮੋਗੇ।
ਮੋਗੇ ਦੇ ਨੇੜੇ ਪੈਂਦਾ ਸੀ, 12 ਮੀਲ ਮੋਗੇ ਤੋਂ ਸੀ।
ਅੱਛਾ।
ਬਾਘੇ ਵਾਲੇ ਤੋਂ 4 ਮੀਲ ਸੀ।
ਅੱਛਾ, ਤੇ ਪਿੰਡ ਵਾਲੇ ਸੌਦਾ ਸੂਦਾ ਲੈਣ ਕਿਹੜੇ ਸ਼ਹਿਰ ਜਾਂਦੇ ਸੀ?
ਥਾਣਾ ਬਾਘੇ ਵਾਲੇ ਦਾ ਸੀ। ਬਾਘੇ ਵਾਲਾ।
ਬਾਘੇ ਵਾਲਾ।
ਬਾਘੇ ਵਾਲਾ।
ਇਹ ਕਿੱਡਾ ਵੱਡਾ ਸ਼ਹਿਰ ਸੀ?
ਵਾਹਵਾ ਸੀ ਪਿੰਡ, ਸ਼ਹਿਰ ਵਾਹਵਾ ਸੀ।
ਅੱਛਾ, ਤੇ ਹੁਣ ਤੁਹਾਨੂੰ ਉੱਥੇ ਲੈ ਜਾਈਏ ਦੁਬਾਰਾ?
ਹਾਂ ਜੀ।
ਉੱਥੇ ਦੁਬਾਰਾ ਲੈ ਜਾਈਏ ਤੇ ਸਿਆਣ ਲਓਗੇ?
ਦੁਬਾਰਾ ਜਾ ਕੇ ਸਾਨੂੰ ਪਤਾ ਨਹੀਂ ਰਹਿਣਾ ਹੁਣ। ਹੋਸ਼ ਹੀ ਨਹੀਂ ਰਹਿਣੀ।